ਤੇ ਕੋਲਰਜ਼ ਕਰਦੇ ਆ حضرت علی ਨੇ ਇੱਕ ਦਿਨ محمد ਸਾਹਿਬ ਨੂੰ ਆਖਿਆ ਕੁਛ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼ ਫਿਰ ਸੱਡੀ ਗੱਲ ਇਹ ਮੈਂ ਨਿਸ਼ਚਿੰਤ ਹਾਂ ਫਿਰ ਫਿਰ ਤੇ ਜੋ ਕੁਝ ਹੋ ਰਿਹਾ ਸੋ ਹੋ ਰਿਹਾ ਤੇ ਜੇ ਕੁਛ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸ ਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ ਮੈਂ ਕੀ ਕਰ ਸਕਦਾ ਇਹ ਸਵਾਲ ਹਰ ਬੰਦੇ ਦਾ ਹੈ ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲਝਾਇਆ ਅਲੀ حضرت ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ حضرت ਅਲੀ ਦੇ ਜਿਹੜੇ ਪੁੱਤਰ ਸਨ हसन ਤੇ ਹੁਸੈਨ ਜੋ ਸ਼ਹੀਦ ਹੋਏ ਇਹ ਮੁਹੰਮਦ ਸਾਹਿਬ ਦੇ ਦੋਤੇ ਸਨ ਖੜੇ ਸਨ حضرت ਅਲੀ ਤੇ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ تو محمد صاحب کہنے لگے علی تو اپنا ایک پیر زمین تو اچھا کر کہنے انہوں نے بایاں پیر اچھا کر لیا ایک پیر تے کھڑے ہو گئے تو محمد صاحب کہنے لگے انہوں تو دو پیر بھی چک زمین تو تو علی کہنے لگے اے نہیں ہو سکتا ایک پیر تے میں زمین تو چک سکتا دو نہیں ہے محمد صاحب کہنے لگے جی تینوں دو پیر چکنا پوے تیتھے ہی کھڑا ہونا پاوے پھر کی کریں گا کہ علی کہنے لگے پھر میں جڑا پیرہ پیر چکے آئے رکھ دیں آنگا زمین تے رکھ دیں آنگا آخر کھڑے ہونا واسطے ایک پیر تے میں ٹکام آنگا لازمی تو محمد صاحب کہنے لگے میں تنو جواب دے دیتا تو انو سمجھ ایک پیر تو چک سکتا ہے زمین تو دوسرا نہیں اتنی ستنترتہ ہے تیرے کول ਕਿ ਤੂੰ ਕਿਹੜਾ ਪੈਰ ਚੁਕਣਾ ਹੈ ਸੱਜਾ ਕਿ ਖੱਬਾ ਤੇ ਚੁਣਾਵ ਤੂੰ ਕਰਨਾ ਹੈ ਪਰ ਜੇ ਤੂੰ ਇੱਕ ਦਫਾ ਚੁਕ ਲਿਆ ਫਿਰ ਦੂਸਰਾ ਨਹੀਂ ਚੁਕ ਸਕਣਾ ਤੇ ਦੂਸਰਾ ਚੁਕਣ ਲਈ ਪਹਿਲਾ ਚੁਕਿਆ ਰੱਖਣਾ ਪਏਗਾ ਤੇ ਤੈਨੂੰ ਜਵਾਬ ਹੈ ਕਰਮ ਕਰਨ ਦੀ ਤੈਨੂੰ ਖੁੱਲ ਹੈ ਫਲ ਭੋਗਣ ਦੀ ਤੈਨੂੰ ਕੋਈ ਖੁੱਲ ਨਹੀਂ ਫਲ ਖੁਦਾ ਦੇ ਹੱਥ 'ਚ ਫਲ ਰੱਬ ਦੇ ਹੱਥ 'ਚ اج تک جتنے پیغمبری پرش گرو اوتار ہوئے یہی کہ کرم تیرے کول پھل خدا کول پھل رب کول ایک پیر تو چک دوسرا نہیں این کھل نہیں ہے کہ بویں تو کچھ تے پھل تین کچھ ملے ایسا نہیں ہے اتنی سوتنرتا نہیں پر اتنی ہے کہ ایک پیر تو ہے کرم کرن کی سوتنرتا ہے جو تو کرنا جھوٹ بولنا ہے بولی جا سارا دن کوئی رب نہیں روکے گا बुरा करना करीजा सारा दिन कोई परमात्मा ने तैनू रोकणा नहीं है शराब पीनी है पीती जा सारा दिन प्यार है बेहोश कोई रब तैनू रोकेगा नहीं पर पीती हुई शराब एक कर्म है ਤੇ ਇਸ ਕਰਮ ਦਾ ਆਪਣਾ ਫਲ ਹੈ ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ ਹੋਰ ਕਿਸੇ ਨੇ ਨਹੀਂ ਤੁਹਾਡਾ ਇੱਕ ਆਪਣਾ ਫਲ ਹੈ ਉਹ ਫਲ ਤੇਰੇ ਹੱਥੇ 'ਚ ਨਹੀਂ ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ ਨਹੀਂ ਸ਼ਰਾਬ ਪੀਤੀ ਤੇ ਫਲ ਸ਼ਰਾਬ ਦਾ ਬੁਰਾ ਕੀਤਾ ਤੇ ਫਲ ਬੁਰਾ ਹੈ ਭਲਾ ਨਹੀਂ ਹੋ ਸਕਦਾ ਸਾਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁੱਖ ਮਿਲਦੇ ਨੇ ਤੇ ਦੁੱਖ ਸੁੱਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ ਸੰਸਕਾਰ ਲਿਖੇ ਹੋਏ ਕਰਮਾਂ ਅਨਸਾਰ ਪਰਿਵਾਰ ਮਿਲਦਾ ਹੈ ਸੰਸਾਰ ਮਿਲਦਾ ਹੈ ਦੁੱਖ ਮਿਲਦੇ ਨੇ ਸੁੱਖ ਮਿਲਦੇ ਨੇ ਤੇ ਭਜਨ ਕਰਦੇ ਆ ਕਰਦੇ ਆ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ ਕਿਸ ਤਰ੍ਹਾਂ ਉੱਠਦੀ ਹੈ ਉਹ ਹੁਕਮ ਨੂੰ ਮੰਨ ਲੈਂਦਾ ਹੈ हे ਪ੍ਰਭੂ ਤੇਰਾ ਹੁਕਮ ਹੈ ਜੇ ਦੁੱਖ ਵੀ ਆਇਆ ਤੇ ਤੇਰਾ ਹੁਕਮ ਹੈ ਮੈਂ ਕੁਛ ਐਸਾ ਕੀਤਾ ਹੁਝ ਆ ਹੀ ਨਹੀਂ ਸਕਦਾ ਸੀ ਤੇਰਾ ਹੁਕਮ ਕਬੂਲ ਤੇ ਹੁਕਮ ਨੂੰ ਮੰਨਦੇ ਆਂ ਹਿਰਦਾ ਸੁਖੀ ਹੋ ਜਾਂਦਾ ਹੈ ਹੁਕਮ ਨੂੰ ਮਿਲਦੇ ਆਂ ਹੀ ਪ੍ਰਸੰਤਾ ਮਿਲ ਜਾਂਦੀ ਹੈ ਹੁਕਮ ਨੂੰ ਮਿਲਦੇ ਆਂ ਮੰਨਦੇ ਆਏ ਦੁੱਖ ਸੁੱਖ ਦੇ ਚ ਬਦਲ ਜਾਂਦਾ ਇਸੇ ਵਾਸਤੇ ਸਤਗੁਰੂ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾ ਨੇ ਕਹਿ ਲਿਖਿਆ ਨਾ ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ ਉਹਨੂੰ ਕਹਿੰਦੇ ਨੇ ਸਤ ਸੰਗੀ ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ ਕਹਿੰਦੇ ਨੇ ਦਾ ਸਤ ਨਾਲ ਸੰਗ ਹੋ ਗਿਆ ਤੇ ਤੇ ਜੁੜ ਗਿਆ ਇਹਨੂੰ ਰਮਜ਼ ਲੱਭਈ ਇਹਨੂੰ ਆਨੰਦ ਮਿਲ ਗਿਆ ਤੋਂ ਹੁਕਮ ਲੇਖ ਦੁੱਖ ਸੁਖ ਪਾਈਏ ਇੱਕ ਨਾ ਹੁਕਮ ਹੀ ਬਖਸ਼ੀਸ਼ ਇੱਕ ਹੁਕਮ ਹੀ ਸਦਾ ਬੁਆਈਏ ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ ਮੰਨਦੇ ਨੇ ਆਵਰੇ ਦੋਖ ਸੋਖਤ ਉੱਚੇ ਉੱਠ ਗਏ ਨੇ ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ ਇੱਕ ਹੁਕਮ ਹੀ ਸਦਾ ਬਈਏ ਬਣੇ ਹੋਏ ਹੁਕਮ ਦੇ ਮੁਤਾਬਕ ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ ਤੋ ਬੁਰਾਈਆਂ ਕਰਦਾ ਜਾ ਬੁਰੇ ਸੰਸਕਾਰ ਬਣ ਰਹੇ ਨੇ ਬੁਰੇ ਸੰਸਕਾਰ ਬਣ ਰਹੇ ਨੇ ਜਨਮ ਮਿਲ ਰਹੇ ਨੇ ਕਰਮ ਬਹੁਤ ਇਕੱਠੇ ਹੋ ਗਏ ਜੀਵਨ ਬਹੁਤ ਛੋਟਾ ਹੈ ਹੋਰ ਜਨਮ ਮਿਲ ਜਾਏਗਾ ਹੋਰ ਜਨਮ ਮਿਲ ਜਾਏਗਾ ਤੇ ਸਾਇਬ ਕਹਿੰਦੇ ਨੇ ਇੱਕ ਬੜਾਈ ਹੋਈ ਮਰਿਆਦਾ ਦੇ ਮੁਤਾਬਕ ਪਹੁੰਦੇ ਨੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ ਨਮੈਂ ਤੇ ਸਾਇਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ ਹੁਕਮ ਤੇ ਬਾਹਰ ਨਹੀਂ ਜਾ ਸਕਦੀ ਪਰ ਪਾਣੀ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ ਹੁਕਮ ਇਹ ਵੀ ਹੁਕਮ ਹੈ ਔਰਲੇ ਕਿਨਾਰੇ ਤੱਕ ਜਾ ਸਕਦੀ ਹੈ ਉੜਾਹ ਰ ਆ ਸਕਦੀ ਹੈ ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ ਜੋ ਕੁਝ ਵੀ ਅਸੀਂ ਕਰ ਰਹੇ ਹਾਂ ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ ਭਾਵੇਂ ਚੰਗਾ ਵੀ ਕਰ ਸਕਦੇ ਹਾਂ ਮਾੜਾ ਵੀ ਕਰ ਸਕਦੇ ਹਾਂ ਉਸ ਨੇ ਮਰਿਆਦਾ ਬਣਾ ਦਿੱਤੀ ਹੈ ਖੁੱਲ੍ਹ ਦੇ ਦਿੱਤੀ ਹੈ ਹੁਕਮ ਦੇ ਵਿੱਚ ਆ ਸਾਰੇ ਹੁਕਮ ਵਿੱਚ ਉਸ ਤੋਂ ਬਾਹਰ ਨਹੀਂ ਜਾ ਸਕਦੇ ਗੱਲ ਜਿਹੜੀ ਹੈ ਇਹਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ ਹੈ ਉਸ ਨੂੰ ਇਹ ਵੀ ਇੱਕ ਹੁਕਮ ਹੈ ਪ੍ਰਮਾਤਮਾ ਦਾ ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ ਬੱਜੇ ਹੋਏ ਨੇ ਪਸ਼ੂਆਂ ਦੀ ਜ਼ਿੰਦਗੀ ਬੱਜੀ ਹੋਈ ਏ ਬਹੁਤ ਸਾਰਿਆਂ ਦੀ ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ ਉਹ ਭੋਗ ਜੋਨੀ ਹੈ ਕਰਮ ਜੋਨੀ ਨੇ ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ ਸਤਿਗੁਰੂ ਦੀ ਬਾਣੀ ਕਰਮ ਭੋਮ ਮੈਂ ਬੋਵੋ ਨਾਮ ਐ ਬੰਦੇ ਜਿਹੜੀ ਤੈਨੂੰ ਧਰਤੀ ਮਿਲੀ ਏ ਕਰਮ ਭੂਮੀ ਮਿਲੀ ਏ ਭੋਗ ਭੂਮੀ ਨਹੀਂ ਮਿਲੀ ਤੇ ਤੂੰ ਸਿਰਫ ਭੋਗਣਾ ਹੀ ਹੈ ਖਾਣਾ ਹੀ ਪੀਣਾ ਹੈ ਬਸ ਨਹੀਂ ਇਹ ਕਰਮ ਭੂਮੀ ਮਿਲੀ ਏ ਤੂੰ ਕੁਝ ਹੋਰ ਬੀਜਣਾ ਵੀ ਹੈ ਤੂੰ ਕੁਝ ਹੋਰ ਕਰਨਾ ਵੀ ਹੈ ਤਾਂ ਕਿ ਤੈਨੂੰ ਸੁਖ ਮਿਲ ਸਕੇ ਆਨੰਦ ਮਿਲ ਸਕੇ ਤੋ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ ਅਗਰ ਉਹ ਚੰਗਾ ਹੈ ਗਿਆਨੀ ਹੈ ਦਾਨੀ ਹੈ ਰਮਜ਼ੀ ਹੈ ਸੁਖ ਹੈ ਉਸਦੇ ਕੋਲ ਦੁਨੀਆ ਵੀ ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਵੀ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ ਮੈਂ ਆਪਣੀ ਹਿੰਮਤ ਨਾਲ ਕੀਤਾ ਹੈ ਕੋਨ ਇੱਕ ਗਲਤੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਸਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਨਾ ਦੁਖੀ ਨਹੀਂ ਕਰੇਗਾ ਉਸਨੂੰ ਕਿਉਂਕਿ ਬਾਣਾ ਮੰਨ ਲਵੇਗਾ ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ ਇਹ ਵੀ ਤੇਰੀ ਰਜ਼ਾ ਹੈ ਇਹ ਵੀ ਤੈਥੋਂ ਆਇਆ ਹੈ ਕਬੂਲ ਹੁਕਮ ਰਜ਼ਾਈ ਚਲਣਾ ਨੌਨ ਇੱਕ ਲਿਖਿਆ ਨਾਲ ਇੱਕ ਨਿੱਕੀ ਜਿਹੀ ਘਟਨਾ ਆਪਣ ਨੂੰ ਸੁਣਾ ਕੇ ਸਮਾਪਤੀ ਕਰਾਂ ਸਮਾ ਹੋ ਗਿਆ 92 ਜੋੜਾ ਕਿਸ਼ਤੀ ਚ ਬੈਠਾ ਹੈ। ਔਰ ਪੁਰਾਣੇ ਭਾਰਤ ਦੀ ਇਹ ਗੱਲ ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ ਸਿਰ ਤੇ ਪੱਗ ਬੰਨਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ ਜੈ ਨਹੀਂ ਹਿੰਦੂ। ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ, ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਣੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤਦਾ ਲਾੜਾ ਬਣਾਇਆ ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਹੋਇਤ ਨਹੀਂ ਹੈ। ਹਕੀਕਤ ਜਿਹੜੀ ਹੈ। تو نو بیاتا جوڑا کرپان پہنی ہوئی سر دستار سجائی ہوئی پتی پتنی کشتی چ بیٹھے سیر نکل گئے دور تک طوفان آ گیا زور دیاں چھلا حیران گئی خاص کر کے اس نو بہتا استری من بڑا پہ پیدا ہوا ਬਈ ਤੇ ਮੌਤ ਆਈ ਤੇ ਤੇ ਛੱਲਾ ਤੇ ਤੇ ਕਿਸ਼ਤੀ ਡੋਲਣ ਲੱਗ ਪਈ ਭੈ ਭੀਤ ਪਰ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ ਉਹਦੇ ਮਸਤਕ ਤੇ ਖੇੜਾ ਹੈ ਖੁਸ਼ੀ ਹੈ ਉਸੇ ਤਰ੍ਹਾਂ ਕੁਝ ਫਰਕ ਨਹੀਂ ਪੁੱਛਦੀ ਹੈ ਪਤਨੀ ਬਈ ਤੂਫਾਨ ਦੇ ਚ ਗਿਰ ਗਏ ਆ ਉੱਚੀਆਂ ਉੱਚੀਆਂ ਛੱਲਾ ਤੇ ਬੇੜੀ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ ਪਰ ਤੁਸੀਂ ਮੁਸਕਰਾ ਰਹੇ ਹੋ ہس رہے ہو ایسا کیوں انہیں میان دے دوں کرپان تی پتنی دی گردن تے رکھ تی جیسے گردن تے رکھی او حسن لگ پی مسکران لگ پی پتی ہے میں تیری گردن تے کرپان رکھ دیتی ہے ہس دی ہے آخ لگی ہاں اس واسطے کہ کرپان تیرے ہاتھ چ ਕੋਈ ਡਰ ਨਹੀਂ ਤੇਰੇ ਹੱਥੇ ਚ ਚੋਕੇ ਤੇਰੇ ਹੱਥੇ ਚ ਹੈ ਖੁਸ਼ੀ ਹੈ ਪਰਸੰਤਾ ਤੇ ਪਤੀ ਕੈਨ ਲਗਾ ਮੇਰੇ ਹੱਥ ਦੇ ਚ ਕਿਰਪਾਨ ਹੈ ਮੇਰੇ ਹੱਥ ਤੈਨੂੰ ਚੰਗੇ ਲਗੇ ਨੇ ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲਗੀ ਤੁਮ ਮੁਸਕਰਾ ਰਹੀ ਹੈ ਇਹ ਜਿਹੜਾ ਤੂਫਾਨ ਹੈ ਨਾ ਮੈਨੂੰ ਰੱਬ ਦੇ ਹੱਥਾਂ ਚ ਦਿਖਾਈ ਦੇ ਰਿਹਾ ਹੈ ਪਰਮਾਤਮਾ ਦੇ ਹੱਥਾਂ ਚ ਦਿਖਾਈ ਦੇ ਰਿਹਾ ਹੈ ਤੈਨੂੰ ਮੈ ਚੰਗਾ ਲੱਗਦਾ ਮੇਰੀ ਕਿਰਪਾ ਨੂੰ ਵੀ ਚੰਗੀ ਲੱਗੀ ਏ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਿਆ ਕਿ ਉਹਦੇ ਹੁਕਮ ਹੈ ਚ ਉਹਦੇ ਹੱਥਾਂ ਚ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ ਹੁਕਮ ਹੈ ਅਕਾਲ ਪੁਰਖ ਦਾ ਉਸ ਤੋਂ ਆਇਆ ਹੈ ਤੇ ਜੈਸੇ ਖਿਹੜੇ ਮੱਥੇ ਉਸ ਦੁੱਖ ਨੂੰ ਵੀ ਗਲ ਕੜੀ ਚ ਲੈਂਦਾ ਹੈ ਦੁੱਖ ਦੁੱਖ ਨਹੀਂ ਰਹਿੰਦਾ ਸੁੱਖ ਦੇ ਵਿੱਚ ਬਦਲ ਜਾਂਦਾ ਹੈ ਦੁੱਖ ਖੇੜਾ ਹੋ ਜਾਂਦਾ ਹੈ ਦੁੱਖ ਮਸਤੀ ਹੋ ਜਾਂਦਾ ਹੈ ਦੁੱਖ ਸਰੂਰ ਹੋ ਜਾਂਦਾ ਹੈ ਤਾਂ ਸਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾ ਉਹਨੇ ਕੋ ਹੁਕਮੇ ਜੇ 부ਜੇ ਤਾਂ ਆਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਪਛਾਣ ਜਿਸ ਨੂੰ ਹੈ ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਝ ਹਾਂ ਇਹ ਆਨੰਦ ਮੇਰੇ ਕੋਲ ਹੈ ਇਹ ਖੁਸ਼ੀਆਂ ਮੇਰੇ ਕੋਲ ਨੇ ਮੈਂ ਵੀ ਕੁਝ ਹਾਂ ਹੁਕਮ ਦੀ ਸਮਝ ਆਂਦੇ ਉਸ ਨੂੰ ਪਤਾ ਚਲੇਗਾ ਕਿ ਖੁਲ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀ ਵੀ ਤੇ ਦੁੱਖ ਪ੍ਰਾਪਤ ਕਰਨ ਦੀ ਤੋ ਖੁਲ ਤੇ ਉਸ ਦੀ ਦਿੱਤੀ ਹੋਈ ਹੈ ਤੋ ਧੰਨਵਾਦ ਪੈਦਾ ਹੋਵੇਗਾ ਹੰਕਾਰ ਨਹੀਂ ਸ਼ੁਕਰਾਨਾ ਪੈਦਾ ਹੋਵੇਗਾ ਹਉਮੈ ਨਹੀਂ